ਚੋਰਾ ਨੇ ਗੁਰੂ ਘਰ ਨੂੰ ਵੀ ਨਹੀਂ ਬਖਸ਼ਿਆ ਬਠਿੰਡਾ ਦੇ ਜਨਤਾ ਨਗਰ ਵਿਖੇ ਗੁਰਦੁਆਰਾ ਦੁੱਖ ਨਿਮਾਨ ਸਾਹਿਬ ਦੀ ਗੋਲਕ ਦੇ ਚੋਰੀ ਹੋ ਜਾਣ ਦੀ ਖਬਰ ਸਾਹਮਣੇ ਆਈ ਹੈ ਚੋਰਾਂ ਬਲੋ ਗੋਲ ਗੁਰਦੁਆਰਾ ਸਾਹਿਬ ਦੇ ਬੇੜੇ ਵਿੱਚ ਹੀ ਤੋੜ ਕੇ ਖੋਲ ਲਈ ਗਈ ਅਤੇ ਉੱਤੇ ਹੀ ਛੁੱਟ ਕੇ ਚਲੇ ਗਏ ਜਦ ਕਿ ਸੀਸੀਟੀਵੀ ਕੈਮਰਾ ਦੇ ਪਲੱਗ ਕੱਟ ਦਿੱਤੇ ਗਏ ਸਨ ਜਾਣਕਾਰੀ ਦਿੰਦੇ ਹੋਏ ਪ੍ਰਬੰਧਕਾਂ ਨੇ ਅਤੇ ਪੁਲਿਸ ਨੇ ਦੱਸਿਆ ਕਿ ਜਨਤਾ ਨਗਰ ਦੇ ਗੁਰਦੁਆਰਾ ਦੁੱਖ ਨਿਵਾਰਨ ਸਾਹਿਬ ਦੀ ਗੋਲਕ ਰਾਤ ਨੂੰ ਚੋਰੀ ਕੀਤੀ ਗਈ ਜਿਸ ਦਾ ਸਵੇਰ ਦਿਨ ਚੜ੍ਹਦਿਆ ਪਤਾ ਲੱਗਾ ਇਹ ਗੋਲਕ ਗੁਰਦੁਆਰਾ ਸਾਹਿਬ ਦੇ ਬੇੜੇ ਵਿੱਚ ਹੀ ਤੋੜ ਕੇ ਛੁੱਟ ਦਿੱਤੀ ਗਈ ਉਹਨਾਂ ਕਿਹਾ ਕਿ ਸੀਸੀਟੀਵੀ ਕੈਮਰੇ ਦੇ ਪਲੱਗ ਵੀ ਕੱਢੇ ਗਏ ਹਨ ਜਿਸ ਕਮਰੇ ਵਿੱਚ ਸੀਸੀਟੀਵੀ ਕੈਮਰੇ ਦੇ ਪਲੱਗ ਲੱਗੇ ਹਨ ਉਸ ਕਮਰੇ ਦੀ ਚਾਬੀ ਗੁਰਦੁਆਰਾ ਸਾਹਿਬ ਦੇ ਗ੍ਰੰਤੀ ਸਿੰਘ ਕੋਲ ਸੀ ਪਰ ਇਹ ਪਤਾ ਕਰਨਾ ਹੈ ਕਿ ਇੰਨਾ ਦੇ ਪਲੱਗ ਕਿਵੇਂ ਕੱਢੇ ਗਏ ਇਸ ਵਿੱਚ ਗਰੰਤੀ ਸਿੰਘ ਦੀ ਵੀ ਵੱਡੀ ਅਣਗਹਿਲੀ ਦੱਸੀ ਜਾ ਰਹੀ ਹੈ ਕਿਉਂਕਿ ਗੁਰਦੁਆਰਾ ਸਾਹਿਬ ਦੇ ਪੇੜੇ ਵਿੱਚ ਇਹ ਗੋਲਕ ਤੋੜ ਕੇ ਖੋਲੀ ਗਈ ਤਾਂ ਗਰੰਤੀ ਸਿੰਘ ਨੂੰ ਇਸ ਦਾ ਪਤਾ ਵੀ ਨਹੀਂ ਚੱਲਿਆ ਕਿਸ ਤਰ੍ਹਾਂ ਇਸ ਕਮਰੇ ਵਿੱਚ ਦਾਖਲ ਹੋ ਕੇ ਕੈਮਰਾ ਦੇ ਪਲੱਗ ਕੱਢੇ ਗਏ ਜਦ ਕਿ ਵੱਡੇ ਗੇਟ ਬੰਦ ਹਨ ਅਤੇ ਛੋਟੇ ਗੇਟ ਨੂੰ ਥੋੜਾ ਟੋੜਿਆ ਗਿਆ ਹੈ ਜਿਸ ਵਿੱਚ ਬਿਜਲੀ ਕੋਈ ਵੀ ਵਿਅਕਤੀ ਲੰਘ ਨਹੀਂ ਸਕਦਾ ਪੁਲਸ ਵੱਲੋਂ ਬਰੇਕੀ ਨਾਲ ਜਾਂਚ ਕੀਤੀ ਜਾ ਰਹੀ ਹੈ ਹਾਂਜੀ ਭਾਈ ਜੀ ਸਤਰੀ ਗੱਲ ਕੀ ਨਾਮ ਹੈ ਜੀ ਮੇਰਾ ਨਾਮ ਤੇਜਾ ਸਿੰਘ ਆ ਜੀ ਮੈਂ ਹੈਡ ਕਮੰਡੰਟੀ ਕਰਦਾ ਹਾਂ ਖਾਲਸਾ ਗੁਰਦਵਾਰਾ ਸਾਹਿਬ ਜਾਨਤਾ ਨਾ ਕਰਦੇ ਵਿਕੇ ਕਚੋਰੀ ਦਾ ਮਾਮਲਾ ਸਾਹਮਣੇ ਆਇਆ ਉਹਦੇ ਵਿੱਚ ਤੁਸੀਂ ਕੀ ਕਹਿਣਾ ਚਾਹੁੰਦੇ ਕਿਵੇਂ ਪਤਾ ਲੱਗਿਆ ਤੁਹਾਨੂੰ ਜੀ ਸਵੇਰੇ 7 ਵਜੇ ਸਾਨੂੰ ਪ੍ਰਧਾਨ ਮਿੱਠੂ ਸਿੰਘ ਜੀ ਦਾ ਫੋਨ ਆਇਆ ਹੈ ਸਾਢੇ 6 ਵਜੇ ਤੇ ਕਰੀਬ ਉੱਥੇ ਗੁਰਦਾਰ ਸਾਹਿਬ ਉਹਨਾਂ ਕੇ ਮੇਰੀ ਡਿਊਟੀ ਗੁਰਦਾਰ ਸਿੰਘ ਸਭਾ ਉੱਥੇ ਫੋਨ ਆਇਆ ਸੀ ਵੀ ਇਸ ਤਰ੍ਹਾਂ ਜਨਤਾ ਨਗਰ ਦੀ ਗੋਲਕਦਾ ਲੋਕ ਤੋੜ ਤੱਕ ਚਲੇ ਤੇ ਉਸ ਤੋਂ ਬਾਅਦ ਅਸੀਂ ਮੈਂ ਇੱਥੇ ਸਖਤੀ ਸਾਹਿਬ ਮੌਕੇ ਤੇ ਮੌਕਾ ਦੇਖਣ ਉਸਤੇ ਅੱਛਾ ਜੇ ਆਪਾਂ ਗੱਲ ਕਰੀ ਤੁਸੀਂ ਸਿੰਘਾ ਸਿੰਘ ਦਾ ਪਰਿਵਾਰ ਸਾਹਿਬ ਤੇ ਹੱਟ ਗ੍ਰਾ ਹਾਂਜੀ ਹਾਂਜੀ ਅੱਛਾ ਜੇ ਹੁਣ ਤੁਹਾਡੇ ਕੋਲ ਇਹ ਮਾਮਲਾ ਤੁਹਾਡੇ ਸਾਹਮਣੇ ਆ ਗਿਆ ਇੱਕ ਸਖਤੀਆ ਤੇ ਸਾਹਮਣੇ ਤੇ ਤੁਸੀਂ ਹੁਣ ਇੱਥੇ ਕੋਈ ਕਾਰਵਾਈ ਵਗੈਰੇ ਕੋਈ ਜਾਣਕਾਰੀ ਵਗੈਰੇ ਮਿਲੀ ਨਹੀਂ ਸਾਨੂੰ ਇੱਥੋਂ ਹਜੇ ਕੋਈ ਜਾਣਕਾਰੀ ਨਹੀਂ ਉਹ ਇਨਕੁਆਰੀ ਚੱਲ ਰਹੀ ਹੈ ਉਹ ਮਹਿਕਮਾ ਇਨਕੁਆਰੀ ਕਰ ਰਿਹਾ ਹੈ ਉਹ ਜੋ ਉਹਨਾਂ ਦੇ ਸਮਝ ਚ ਉਹ ਇਸ ਤਰ੍ਹਾਂ ਕਰ ਰਹੇ ਨੇ ਹੋਰ ਕੋਈ ਜਾਣਕਾਰੀ ਦੇਣ ਕਾ ਨਹੀਂ ਹੋਰ ਕੋਈ ਜਾਣਕਾਰੀ ਇਹ ਸਾਨੂੰ ਹਾਂਜੀ ਬਾਬਾ ਜੀ ਸਤਰੀ ਗੱਲ ਕੀ ਨਾਮ ਹੈ ਜ ਆਪਣਾ ਕਰਨਾਲ ਸਿੰਘ ਜੀ ਅੱਜ ਗੁਰਦੁਆਰਾ ਜੰਪਾਣਾ ਕਰਦੇ ਵਿਖੇ ਤੁਸੀਂ ਤੋਂ ਦੇ ਸੇਵਾਦਾਰੋਂ ਗ੍ਰੰਥੀਓ ਇੱਕ ਚੋਰੀ ਦਾ ਮਾਮਲਾ ਸਾਹਮਣੇ ਆਇਆ ਤੇ ਕੀ ਕਹਿਣਾ ਚਾਹੋ ਵੀ ਕੋਈ ਸ਼ੱਕ ਦਾ ਦਾਤ ਤੁਹਾਨੂੰ ਇੱਥੇ ਨਹੀਂ ਨਹੀਂ ਸਾਨੂੰ ਕੋਈ ਕਿਸੇ ਸਾਨੂੰ ਕੋਈ ਕਿਸੇ ਦੇ ਸ਼ੱਕ ਨਹੀਂ ਆ ਜੀ ਨਹੀਂ ਸਾਨੂੰ ਕੋਈ ਪਤਾ ਲੱਗਿਆ ਕਿਸੇ ਗੱਲ ਦਾ ਸੀ ਉਧਰ ਬਾਹਰ ਆਪਣਾ ਮੇਨ ਗੇਟ ਤੇ ਸੁੱਤੇ ਪਏ ਸੀਗੇ ਰਾਤ ਨੂੰ ਕੋਈ ਬਾਰਦੋਤ ਸੀ ਸਾਨੂੰ ਕੋਈ ਪਤਾ ਨਹੀਂ ਲੱਗਿਆ ਜੀ ਤੜਕੇ ਪਤਾ ਲੱਗਿਆ ਜਦੋਂ ਅਸੀਂ ਗੁਰੂ ਸਾਹਿਬ ਪ੍ਰਕਾਸ਼ ਕਰਿਆ ਪ੍ਰਕਾਸ਼ ਕਰਕੇ ਅਰਦਾਸ ਬੇਨਤੀ ਕਰੀਏ ਪ੍ਰਕਾਸ਼ ਜਦੋਂ ਬਾਅਦ ਪਤਾ ਲੱਗਿਆ ਸਾਨੂੰ ਅੱਛਾ ਜੇ ਆਪਾਂ ਗੱਲ ਕਰੀਏ ਵੀ ਚੋਰਾ ਨੇ ਇੱਕ ਬਾਰ ਵੀ ਥੋੜਿਆ ਉਸ ਤੋਂ ਮਤਲਬ ਕਿ ਗੱਲਾਂ ਵੀ ਚੱਕ ਕੇ ਬਾਹਰ ਛੱਟਿਆ ਗੱਲੇ ਦੀ ਵੀ ਤੋੜਪੱਟ ਕਰੀ ਕੋਈ ਖੜਕਾ ਦਰਕਾ ਨਹੀਂ ਜੀ ਸਾਨੂੰ ਨਹੀਂ ਪਤਾ ਲੱਗਿਆ ਜੀ ਕਰਿਆ ਦਾ ਹੋਗਾ ਜੀ ਖੜਕਾ ਵਰਕਾ ਤਾਂ ਹੋਇਆ ਪਰ ਸਾਨੂੰ ਨਹੀਂ ਪਤਾ ਲੱਗਿਆ ਜੀ ਅੱਛਾ ਜਦ ਕਿ ਨੀਂਦ ਨੂੰ ਕੋਈ ਮਤਲਬ ਕਿ ਇੱਥੇ ਕੋਈ ਹੋਰ ਕਿਸੇ ਦੀ ਨਹੀਂ ਜੀ ਕੋਈ ਇੱਥੇ ਹੋਰ ਕੋਈ ਨਹੀਂ ਜੀ 1000 ਸਵਾ ਲੱਖ ਹੀ ਸੀਗਾ ਅਜ ਕੱਲਾ ਹੀ ਅੱਛਾ ਉਸ ਟਾਈਮ ਤੁਸੀਂ ਸਵਾ ਲੱਖ ਕੱਲਾ ਹੀ ਸੀਗਾ ਕੱਲਾ ਹੀ ਸੀਗਾ ਜੀ ਉਹ ਗੁਰੂ ਘਰ ਦੇ ਵਿੱਚ ਪ੍ਰਧਾਨ ਜੀ ਕੀ ਨਾਮ ਹੈ ਕਰਮ ਸਿੰਘ ਹੈ ਆ ਜੀ ਅੱਛਾ ਅੱਜ ਆਪਣਾ ਜਨਤਾਨਗਰ ਦੇ ਵਿੱਚ ਇੱਕ ਚੋਰੀ ਦਾ ਗੋਲ ਚੋੜਾ ਵੱਲੋਂ ਗੋਲਕ ਤੋੜਨਾ ਇੱਕ ਮਾਮਲਾ ਸਾਹਮਣੇ ਆਇਆ ਤੁਹਾਨੂੰ ਕਿਵੇਂ ਜਾਣਕਾਰੀ ਮਿਲੀ ਵੀ ਇੱਥੇ ਇੱਕ ਚੋਰਾ ਨੂੰ ਜਿਹੜਾ ਗੋਲ ਤੋੜਿਆ ਗਿਆ ਦਾ ਚੋਰੀ ਹੋਈ ਹੈ ਬਾਬਾ ਜੀ ਨੇ ਫੋਨ ਕੀਤਾ ਸਵੇਰੇ 4 ਵਜੇ ਮੈਂ ਫੋਨ ਨਹੀਂ ਅਟੈਂਡ ਕੀਤਾ ਉਸ ਤੋਂ ਬਾਅਦ ਮੈਂ ਜਦੋਂ ਸਵੇਰੇ ਮੱਥਾ ਟੇਕਣ ਆਇਆ 6 ਵਜੇ ਤੇ ਬਾਬਾ ਜੀ ਨੇ ਦੱਸਿਆ ਵੀ ਗੋਲਕ ਬੋਰ ਥਲੇ ਸਿੱਟੀ ਪਈ ਐ ਦੂਰ ਲਿਆ ਕੇ ਆਪਣੀ ਤੇ ਐ ਕਰਕੇ ਰਾਤ ਚੋਰੀ ਹੋਈ ਐ ਜਿਹੜੇ ਪਾਸੋਂ ਇਹਨਾਂ ਨੇ ਦਰਵਾਜ਼ਾ ਥੋੜਾ ਜਿਹਾ ਤੋੜਿਆ ਇੱਕ ਪਾਸੇ ਤੋਂ ਸਾਈਡ ਵਾਲਾ ਜਿਹੜਾ ਅਸੀਂ ਕਦੇ-ਕਦੇ ਖੋਲਦੇ ਆ ਉਹ ਦਰਵਾਜ਼ਾ ਥੋੜਾ ਜਿਹਾ ਤੋੜੇ ਕੋ ਫਟਕਦਾ ਹੀ ਐ ਜਿਹਦੇ ਵਿੱਚੋਂ ਇਹ ਲੱਗ ਰੇ ਬੰਦਾ ਉਥੋਂ ਦੀ ਬੜ ਨਹੀਂ ਸਕਦਾ ਤੇ ਉਹ ਤੋੜ ਕੇ ਉਹਨਾਂ ਨੇ ਹੱਥ ਪਾ ਕੇ ਦੇਖੋ ਕਿਵੇਂ ਅੰਦਰੋਂ ਖੋਲ੍ਹਿਆ ਖੋਲ੍ਹ ਕੇ ਉਹਨਾਂ ਨੇ ਗੋਲਕ ਚੱਕਿਆ ਗੋਲਕ ਚੱਕ ਕੇ ਬਾਹਰ ਲੈ ਗਏ ਜਿਹਦੇ ਵਿੱਚ ਹੁਣ ਜਿਹੜੇ ਸਾਡੇ ਕੈਮਰੇ ਸੀ ਕੈਮਰੇ ਜਿਹੜੇ ਚੱਲਦੇ ਸੀ ਉਹ ਕੈਮਰੇ ਚੱਲਦੇ ਚੱਲਦੇ ਬਾਬਾ ਜੀ ਕੋਲੇ ਚਾਬੀ ਉਹ ਕੈਮਰੇਆਂ ਵਾਲੇ ਕਮਰੇ ਦੀ ਉਹ ਕੈਮਰੇਆਂ ਦਾ ਪਲੱਗ ਕੱਢਿਆ ਹੋਇਆ ਅਸੀਂ ਹੁਣ ਇਹ ਸਾਰੇ ਕਹਿੰਨੇ ਪ੍ਰਸ਼ਾਸਨ ਪਹੁੰਚਿਆ ਹੋਇਆ ਹੈ ਪ੍ਰਸ਼ਾਸਨ ਸਾਨੂੰ ਇਨਸਾਫ ਦੇਵੇ ਗੁਰਦੁਆਰਾ ਸਾਹਿਬ ਦਾ ਕੰਮ ਹੈ ਇਹ ਮਰਜ਼ਾਦਾ ਦਾ ਕੰਮ ਹੈ ਦੂਜੇ ਨੰਬਰ ਸੰਗਤ ਦੇ ਜੁੜੀ ਹੋਈ ਹੈ ਸੰਗਤ ਟੁੱਟ ਨਾ ਜਾਵੇ ਇਸ ਕਰਕੇ ਅਸੀਂ ਯਤਨ ਕਰ ਰਹੇ ਹਾਂ ਸਾਡੀ ਬਹੁਤ ਵੱਡੀ ਪ੍ਰਸ਼ਾਸਨ ਤੋਂ ਇਹੀ ਮੰਗ ਹੈ ਕਿ ਸਾਡਾ ਇਹ ਗੋਲ ਕਚੋਰੀ ਜਿਹੜੀ ਹੋਈ ਹੈ ਗੋਲ ਕਚੋਰ ਇਹਨੂੰ ਜਲਦੀ ਉਹ ਸੁਸਲਝਾ ਦੇ ਵਿੱਚ ਲਿਆਵੇ ਸੰਗਤਾਂ ਦੇ ਸਾਹਮਣੇ ਲਿਆਵੇ ਜਿਹਦੇ ਨਾਲ ਸੰਗਤ ਇਸੇ ਤਰ੍ਹਾਂ ਗੁਰੂ ਘਰ ਦੇ ਨਾਲ ਜੁੜੀ ਰਹੇ ਸੰਗਤ ਟੁੱਟੇ ਨਾ ਸਾਡਾ ਬਹੁਤ ਇਹੀ ਅਪਰਾਲਾ ਹੈ ਸਾਰਿਆਂ ਨੂੰ ਇਹੀ ਕਹਿਣਾ ਹੈ ਮੀਡੀਆ ਨੂੰ ਵੀ ਸਾਡਾ ਇਹੀ ਕਹਿਣਾ ਹੈ ਕਿ ਮੀਡੀਆ ਵੀ ਸਾਡਾ ਸਹਿਯੋਗ ਦੇਵੇ ਸਾਡਾ ਸਾਥ ਦੇਵੇ ਗੁਰਦੁਆਰਾ ਸਾਹਿਬ ਦੀ ਇਸ ਲਾਪਰਵਾਹੀ ਜਿਹੜੀ ਹੋਈ ਹੈ ਗੋਲਕ ਦੀ ਬਾਬਾ ਜੀ ਇੱਥੇ ਸੁੱਤੇ ਹੋਏ ਨੇ ਸੁੱਤੇ ਹੋયા ਤਾਂ ਉਹਨਾਂ ਨੂੰ ਪਤਾ ਹੀ ਨਹੀਂ ਲੱਗ ਸਕਿਆ ਬਾਬੇ ਦਾ ਵੀ ਅਸੀਂ ਇਹ ਬਹੁਤ ਵੱਡਾ ਗਨਾ ਸਮਝਦੇ ਆਂ ਔਰ ਬਾਬਾ ਜੀ ਨੂੰ ਅਸੀਂ ਇਸ ਕਰਕੇ ਬਦਲੀ ਵੀ ਕਰਾਂਗੇ ਕਿਉਂਕਿ ਬਾਬਾ ਜੀ ਨੇ ਖਿਆਲ ਨਹੀਂ ਕੀਤਾ ਚਲੋ ਜਿਵੇਂ ਵੀ ਹੋਇਆ ਸਾਡਾ ਜਿਸ ਤੋ ਤੱਕ ਜਤਰਾ ਹੈ ਕਿ ਸੰਗਤ ਇਸੇ ਤਰ੍ਹਾਂ ਗੁਰੂ ਘਰ ਦੇ ਨਾਲ ਜੁੜੀ ਰਹੇ ਸੰਗਤ ਦਾ ਬਹੁਤ ਵੱਡਾ ਪਰਾਲਾ ਸੀ মিডিਆ ਵੀ ਸਹਿਯੋਗ ਦੇਵੇ ਪੁਲਿਸ ਪ੍ਰਸ਼ਾਸਨ ਵੀ ਆਇਆ ਹੋਇਆ ਸਾਰਾ ਸਾਡੀ ਹੈਲਪ ਕਰ ਰਹੇ ਨੇ ਹਰ ਗੱਲ ਨੂੰ ਨੋਟ ਕੀਤਾ ਜਾਂਦਾ ਹੈ ਕੈਮਰੇ ਕਦੋਂ ਤੋਂ ਬੰਦ ਸੀ ਕਦੋਂ ਚੱਲੇ ਸੀ ਕਿਵੇਂ-ਕਿਵੇਂ ਬੰਦ ਹੁੰਦੇ ਆ ਪਲੱਗ ਕੱਢਿਆ ਜਾਂ ਕਿਸ ਨੇ ਕੱਢਿਆ ਇਹਦੇ ਕੋਲੇ ਦੀ ਚਾਬੀ ਹੈ ਇਹ ਸਾਰਾ ਅਸੀਂ ਤੁਹਾਡਾ মিডিਆ ਦਾ ਬਹੁਤ-ਬਹੁਤ ਧੰਨਵਾਦ ਆ ਜਿੱਤੋਂ ਤੱਕ ਆਵਾਜ਼ ਪਹੁੰਚਿਆ ਸੀ ਇਹ ਹੀ ਕਹਿਣਾ ਚਾਹਾਂਗੇ ਕਿ ਗੁਰੂ ਘਰ ਦੀ ਗੱਲ ਹੈ ਇਸ ਨੂੰ ਸਰਸਰੀ ਨਾ ਲਿਆ ਜਾਵੇ ਇਹ ਸਾਡਾ ਗੋਲਕ ਚੋਰ ਜਲਦੀ ਤੋਂ ਜਲਦੀ ਫੜਿਆ ਜਾਵੇ ਬਹੁਤ ਬਹੁਤ ਤੁਹਾਡੀ ਧੰਨਵਾਦੀ ਹੈ اچھا ਕੋਈ ਸ਼ੱਕ ਦਾ ਆਧਾਰ ਸ਼ੱਕ ਦਾ ਆਧਾਰ ਤਾਂ ਦੇਖੋ ਗੋਲਕ ਗੁਰਦੁਆਰਾ ਸਾਹਿਬ ਤੋਂ ਬਾਹਰ ਨਹੀਂ ਲੈ ਕੇ ਗਏ ਅੰਦਰ ਹੀ ਪਈ ਹੈ ਬੇੜੇ ਦੇ ਵਿੱਚ ਹਾਂ ਜੀ ਜੇ ਉਹਨਾਂ ਨੇ ਕੰਦ ਟੱਪ ਕੇ ਕਿੱਧਰੋਂ ਆਇਆ ਹਜੇ ਵੀ ਨਹੀਂ ਪਤਾ ਲੱਗ ਸਕਿਆ ਪਤਾ ਲੱਗ ਸਕਿਆ ਦੋਨੇ ਵੱਡੇ ਗੇਟ ਲੱਗੇ ਹੋਏ ਨੇ ਜਿਹਦੇ ਤੇ ਬੰਦਾ ਚੜਨ ਦਾ ਵੀ ਕੋਈ ਐਸਾ ਜਰੀਆ ਨਹੀਂ ਹੈਗਾ ਅੱਜ ਜੇ ਆਪਾਂ ਗੱਲ ਕਰੀਏ ਵੀ ਗੋਲਕ ਬਾਹਰ ਸਿੱਟਾ ਹੈ ਜੇਕਰ ਪਿਛਲੇ ਦਿਨੀ ਮਤਲਬ ਕਾਦੋਂ ਕੋਰ ਖੋਲਿਆ ਗਿਆ ਸੀ ਗੋਲਕ ਖੋਲਿਆ ਜੀ 5 ਤਰੀਕ ਨੂੰ ਅੱਜ 10 ਹੋ ਗਈ 5 ਕਿ ਦਿਨ ਪਹਿਲਾਂ ਫਿਰ ਕੋਈ ਨਕਦੀ ਨੁਕਦੀ ਦੀ ਕਿ ਨਿਕਸ ਬਾਬ ਨਾ ਹੋ ਸਕਦੀ ਹੈ ਦੇਖੋ ਜੀ ਇਹ ਤਾਂ ਮਾਲਕ ਜਾਣਦਾ ਹੁਣ ਗੋਲਕ ਦੇ ਵਿੱਚ ਕੀ ਹੈ ਹੈ ਜੀ ਸੰਗਤ ਦਾ ਕੀ ਬਤਾ ਕੋਈ ਆ ਕੇ ਕਿੰਨੇ ਟੇਕ ਜਾਂਦਾ ਹੈ ਕਿੰਨੇ ਪਾ ਜਾਂਦਾ ਹੈ ਇਹ ਤਾਂ ਮਾਲਕ ਜਾਣਦਾ ਸੱਚੇ ਪਾਤਸ਼ਾਹ ਐਵੇਂ ਤੁਹਾਨੂੰ ਅਸੀਂ ਕਹਿ ਦਈਏ ਉਹਦੇ ਚ ਤਾਂ ਇੰਨੇ ਸੀ ਇੰਨਾ ਸੀ ਕਹਿਣ ਦੀ ਯੋਗ ਹੈ ਨਹੀਂ ਗੱਲੇ ਹਾਂ ਜੀ ਸਰ ਦੀ ਸਤਿ ਸ੍ਰੀ ਅਕਾਲ ਅੱਜ ਗੰਨਤਾ ਨਗਰ ਦੇ ਗੁਰਦੁਆਰਾ ਦੇ ਸਾਹਮਣੇ ਵਿੱਚ ਇੱਕ ਚੋਰੀ ਦਾ ਮਾਮਲਾ ਸਾਹਮਣੇ ਆਇਆ ਪੁਲਿਸ ਪਤਾਸ਼ਨ ਤਫਤੀਸ਼ ਕਰ ਰਿਹਾ ਹੈ ਕੀ ਜਾਣਕਾਰੀ ਵੀ ਲਿਆ ਕੋਈ ਤੱਥ ਮਿਲਣ ਸਾਹਮਣੇ ਆਏ ਜਿਹੜੀ ਸਾਨੂੰ ਇਥੇ ਤਲਾਸ਼ ਮਿਲੀ ਸੀ ਵੀ ਗੋਲਕ ਤੋਂ ਚੋਰੀ ਹੋਈ ਹੈਗੀ ਉੱਚ ਅਸੀਂ ਫਿੰਗਰਪ੍ਰਿੰਟ ਮਾਰ ਬੁਲਾਏ ਹੈਗੇ ਉਹ ਚੈੱਕ ਕਰ ਰਿਹਾ ਜੇ ਫਿੰਗਰਪ੍ਰਿੰਟ ਤੋਂ ਤੇ ਹੋਰ ਆਸ-ਪਾਸੋਂ ਅਸੀਂ ਤਲਾਸ਼ ਕਰ ਲਿਆ ਅਜਿਹਾ ਮਾਮਲਾ ਸਾਹਮਣੇ ਆਇਆ ਸੰਦਾਸ ਅੱਛਾ ਕੋਈ ਜਾਣਕਾਰੀ ਮਿਲੀ ਕੋਈ ਸ਼ੱਕ ਦੇਣਾ ਪੈ ਲੱਖ ਵੀ ਕੱਕ ਦੇ ਦਰ ਤੈ ਇਸ ਚੈੱਕ ਕਰ ਰਹੇ ਆ ਬਾਕੀ ਜਿਹੜੀ ਚੋਰੀ ਕੋਈ ਬਾੜੀ ਹੈ ਨਹੀਂ ਕਿ 1.5 200 ਰੁਪਏ ਹੀ ਹੈ ਤਕਰੀਬਨ ਇਹਨਾਂ ਦੇ ਪ੍ਰਸ਼ਾਦ ਕਮੇਟੀ ਦੇ ਦੱਸਣ ਦੇ ਵਿੱਚ ਕਮੇਟੀ ਤੇ ਤਾਂ ਕਹਿੰਦੇ ਮਤਲਬ ਚਾਹ ਕੋਈ ਮਗਲੀ ਬਾੜਾ ਹਾਂ ਮਗਲੀ ਚੋਰੀ ਬਾੜੀ ਚੋਰੀ ਕੋਈ ਨਹੀਂ ਫਿਰ ਵੀ ਇਸ ਚੈੱਕ ਕਰ ਲੈਂਦੇ ਆ ਠੀਕ ਹੈ ਧੰਨਵਾਦ